ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਜਿਹੜਾ ਦੌਰ ਰਿਹਾ, ਜਿਹੜੀ ਉਹਨਾਂ ਨੇ ਹਕੂਮਤ ਕੀਤੀ, ਲੋਕ ਇਸ ਟਾਈਮ ਤੇ ਉਹਨਾਂ ਦੀਆਂ ਮਿਸਾਲਾਂ ਦੇ ਰਹੇ ਨੇ। ਲੋਕ Khalistan ਦੀ ਜਦੋਂ ਗੱਲ ਕਰਦੇ ਨੇ, ਲੋਕ ਜਦੋਂ ਖਾਲਸੇ ਰਾਜ ਦੀ ਗੱਲ ਕਰਦੇ ਨੇ, ਤੇ ਲੋਕ ਫਿਰ ਇਹ ਗੱਲ ਕਰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦੌਰ ਹੈ ਉਹ ਆਉਣਾ ਚਾਹੀਦਾ ਹੈ। ਜਿਹੜੀ ਹਕੂਮਤ ਉਹਨਾਂ ਨੇ ਕੀਤੀ ਹੈ, Khalistan ਨੂੰ ਉਸ ਹਕੂਮਤ ਦੀ ਜ਼ਰੂਰਤ ਹੈ। ਪਾਕਿਸਤਾਨ ਦਾ ਇਕਤਦਾਰ ਚੀਮਾ ਯੂਕੇ ਦੇ ਅੰਦਰ ਸਪੀਚ ਦੇ ਰਿਹਾ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਬਾਰੇ ਗੱਲ ਕਰ ਰਿਹਾ, ਉਹਨਾਂ ਦੀ ਹਿਸਟਰੀ ਦੇ ਬਾਰੇ ਗੱਲ ਕਰ ਰਿਹਾ। ਕੀ ਮੁਕੰਮਲ ਡਿਟੇਲ ਹੈ ਇਸੇ ਮੁਤਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੇਰਾ ਕੋਈ ਧਿਆਨ ਨਹੀਂ ਸੀ ਕਿ ਮੈਂ ਪੰਜ ਮਿੰਟ ਲੈਣੇ ਆ, ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਵੇ ਤਾਂ ਮੈਂ ਥੋੜਾ ਸੈਂਟੀਮੈਂਟਲ ਹੋ ਜਾਂਦਾ। ਉਹਦਾ ਕਾਰਨ ਇਹ ਹੈ, ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਸਕੂਲ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ ਤੇ ਸਕੂਲ ਜਾਣਾ ਤੇ ਮੇਰਾ ਇੱਕ ਕਲਾਸ ਫੈਲੋ ਸੀ ਅਦੀਲ ਮਿਰਜ਼ਾ ਉਹਦਾ ਨਾਂ ਸੀ। ਮਿਰਜ਼ੇ ਕਿਉਂਕਿ ਮੁਗਲਾਂ ਨਾਲ ਸੰਬੰਧੀ ਹੁੰਦੇ, ਤੇ ਉਹਨੇ ਬੜੇ ਮਾਣ ਤਾਣ ਨਾਲ ਕਹਿਣਾ ਵੀ ਅਸੀਂ ਮੁਗਲਾਂ ਦੀ ਨਸਲ ਚੋਂ ਆ, ਸਾਡੇ ਮੁਗਲ ਰਾਜੇ ਸੀਗੇ। ਤੇ ਮੈਂ ਇੱਕ ਦਿਨ ਆ ਕੇ ਆਪਣੇ ਫਾਦਰ ਨੂੰ ਪੁੱਛਿਆ ਵੀ ਅਦੀਲ ਮਿਰਜ਼ਾ ਕਹਿੰਦਾ ਵੀ ਅਸੀਂ ਮੁਗਲਾਂ ਦੀ ਨਸਲ ਚੋਂ ਆ, ਅਸਾਂ ਆਹ ਰਾਜ ਕੀਤਾ, ਸਾਡੇ ਚੋਂ ਵੀ ਕਿਸੇ ਨੇ ਰਾਜ ਕੀਤਾ, ਅਸੀਂ ਵੀ ਕਿਸੇ ਚੋਂ। ਤੇ ਮੇਰੇ ਫਾਦਰ ਨੇ ਕਿਹਾ ਕਿ ਉਹਨੂੰ ਜਾ ਕੇ ਕਹੀਂ ਅਸੀਂ ਰਣਜੀਤ ਸਿੰਘ ਦੇ ਵਾਰਸ ਹਾਂ।
ਬੋਲੇ ਸੋ ਨਿਹਾਲ।
ਸੋ Punjabi ਹੋਣ ਦੇ ਨਾਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਮੈਂ ਬੜੀ ਵਾਰੀ ਲੈਕਚਰ 'ਚ ਵੀ ਕਿਹਾ, ਕਿਸੇ ਦਾ ਨਹੀਂ। ਸਾਡਾ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਹੈ ਨਾ, ਜਿਹੜਾ ਅਸੀਂ ਸਮਝਦੇ ਨਹੀਂ, ਜਿਹੜਾ ਮੈਂ ਕੱਲ੍ਹ ਵੀ ਕਿਹਾ ਸੀ, ਇਨਫੋਰਮੇਸ਼ਨ ਤੇ ਬਹੁਤ ਸਾਰੀ ਹੈ, ਪਰ ਸਾਡੇ ਕੋਲ ਉਹ ਸਕਿੱਲਸ ਨਹੀਂ ਹੈਗੀਆਂ ਕਿ ਉਸ ਇਨਫੋਰਮੇਸ਼ਨ ਨੂੰ, ਜਿਹੜੇ ਹਿਸਟੋਰੀਕਲ ਰਿਸੋਰਸਿਸ ਉਹ ਫਸਟ ਹੈਂਡ ਕਿਹੜੇ ਆ, ਸੈਕੰਡਰੀ ਕਿਹੜੇ ਆ, ਉਹ ਸਾਡੀ ਟ੍ਰੇਨਿੰਗ ਨਹੀਂ। ਸਿੱਖਾਂ 'ਚ ਅੱਜ ਕੱਲ੍ਹ ਕੋਈ ਦੰਦ ਬਣਾਉਣ ਵਾਲਾ ਉਹ ਵੀ ਹਿਸਟੋਰੀਅਨ ਬਣਿਆ ਫਿਰਦਾ, ਕੋਈ ਹੋਮਿਓਪੈਥਿਕ ਡਾਕਟਰ ਹੈ ਉਹ ਵੀ ਹਿਸਟੋਰੀਅਨ ਆ, ਕਿਸੇ ਦੀ ਹਿਸਟਰੀ ਦੀ ਟ੍ਰੇਨਿੰਗ ਨਹੀਂ। ਤੇ ਅੱਜ ਜਦੋਂ ਮੈਂ ਪਹਿਲਾਂ ਵੀ ਇੱਥੇ ਬੈਠਾ ਸੀ, ਮੈਂ ਥੋੜੀ ਦੇਰ ਉੱਠ ਕੇ ਇਸ ਵਾਸਤੇ ਬਾਹਰ ਚਲਾ ਗਿਆ ਸੀ। ਇੱਥੇ ਅੱਜ ਮੈਕਲੋਡ ਦੀ ਗੱਲ ਹੋ ਰਹੀ ਸੀ, ਹੁਣ ਲਾਈਟਨਰ ਦੀ ਗੱਲ ਹੋਈ ਆ। ਇਹ ਮੈਕਲੋਡ ਲਾਈਟਨਰ ਜਿਹੜੇ ਨੇ ਨਾ, ਇਹ ਓਰੀਐਂਟਲ ਸਕੂਲ ਆਫ ਸਟੱਡੀ ਆ। ਇਹਨਾਂ ਦਾ ਕੰਮ ਸਿੱਖੀ ਨੂੰ ਢਾਹ ਲਾਣਾ ਵਾ। ਮੈਕਲੋਡ ਉਹ ਆ ਜਿਹੜਾ ਤੁਹਾਡੇ ਗੁਰੂ ਨੂੰ ਤੇ ਤੁਹਾਡੇ ਧਰਮ ਨੂੰ ਸਾਖਸ਼ਾਤ ਧਰਮ ਹੀ ਨਹੀਂ ਮੰਨਦਾ, ਨਾ ਇਹਨੂੰ ਰਿਵੀਲਡ ਰਿਲੀਜਨ ਮੰਨਦਾ ਵਾ। ਜਿਹੜਾ ਕ੍ਰਿਟੀਸਾਈਜ਼ ਕਰਦਾ ਤੇ ਕਹਿੰਦਾ ਵੀ ਤੀਸਰੀ ਗੁਰਿਆਈ ਦੇ ਬਾਅਦ ਜਿਹੜੀਆਂ ਤੁਹਾਡੀ ਗੁਰਿਆਈ ਪੋਲੀਟੀਸਾਈਜ਼ ਹੋ ਗਈ ਸੀ। ਲਾਈਟਨਰ ਕਮਿਸ਼ਨ ਸਕੂਲ ਆਫ ਹਿਸਟੋਰੀਅਨ the historian ਆ। ਸੋ ਆਪਾਂ ਜਿਸ ਵੇਲੇ ਹਿਸਟੋਰਿਕ ਰੈਫਰੈਂਸ ਦਈਏ ਤੇ ਸਾਡੀ ਪਹਿਲਾਂ ਟ੍ਰੇਨਿੰਗ ਹੋਣੀ ਚਾਹੀਦੀ ਹੈ ਐਜ਼ ਹਿਸਟੋਰੀਅਨ ਕਿ ਫਸਟ ਹੈਂਡ ਨੌਲੇਜ ਕੀ ਆ, ਸੈਕੰਡਰੀ ਸੋਰਸਿਸ ਕੀ ਆ। ਹਿਸਟੋਰੀਓਗ੍ਰਾਫੀ ਪੜ੍ਹੀ ਨਹੀਂ ਹੁੰਦੀ, ਅਸੀਂ ਹਿਸਟੋਰੀਅਨ ਬਣਨ ਟੁਰ ਪੈਂਦੇ ਆ।
ਮੇਰਾ ਐਮਫਿਲ ਹਿਸਟਰੀ 'ਚ ਆ। ਮੈਂ ਜਿਸ ਵੇਲੇ ਹਿਸਟੋਰੀਓਗ੍ਰਾਫੀ ਦਾ ਮਜ਼ਮੂਨ ਪੜ੍ਹਿਆ ਤਾਂ ਮੇਰੇ ਟੀਚਰ ਨੇ ਕਿਹਾ ਵੀ ਸਤਾਰਾਂ ਸਾਲ ਬਾਅਦ ਦੂਜਾ ਮੂਰਖ ਮੈਂ ਤੈਨੂੰ ਦੇਖਿਆ ਇਸ ਡਿਪਾਰਟਮੈਂਟ ਜਿਹਨੇ ਹਿਸਟੋਰੀਓਗ੍ਰਾਫੀ ਦਾ ਡਿਸਿਪਲਿਨ ਰੱਖਿਆ, ਕਿਉਂਕਿ ਔਖਾ ਵਾ। ਚਲੋ ਆਪਾਂ ਆਈਏ ਥੋੜਾ ਮਹਾਰਾਜਾ ਰਣਜੀਤ ਸਿੰਘ ਤੇ। ਮੇਰੀ ਅਕਲ ਨਹੀਂ ਮੰਨਦੀ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀਗੇ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸੂਝ ਬੂਝ ਨਹੀਂ ਸੀ, ਉਸ ਤੋਂ ਵੱਡਾ ਉਹ ਵਿਜ਼ਨ ਹੀ, ਇਸ ਤੋਂ ਜ਼ਿਆਦਾ ਵਿਜ਼ਨ ਵਾਲਾ ਬੰਦਾ ਕਿਹੜਾ ਹੋਏਗਾ ਕਿ ਲਹੂ ਲਿਬੜੀ ਧਰਤੀ ਨੂੰ, ਜਿਹਦੇ ਵਿੱਚ ਇੰਨੀਆਂ ਕਮਿਊਨਿਟੀਜ਼ ਵਸਦੀਆਂ, ਜਿਸ ਮੁਸਲਮਾਨ ਵਸਦਾ, ਹਿੰਦੂ ਵਸਦਾ, Sikh ਵਸਦਾ, ਉਸ ਲਹੂ ਲਿਬੜੀ ਧਰਤੀ ਨੂੰ ਅਮਨ ਦੇਣਾ ਤੇ ਇੱਕ ਸਟੇਬਲ ਰਾਜ ਕਾਇਮ ਕਰਨਾ ਕਰਨ ਵਾਲੇ ਬੰਦੇ ਦੇ ਬਾਰੇ ਅਸੀਂ ਕਹੀਏ ਉਹਦਾ ਵਿਜ਼ਨ ਨਹੀਂ ਸੀ, ਤੇ ਸਾਨੂੰ ਆਪਣੀ ਅੱਖਾਂ ਦਾ ਵਿਜ਼ਨ ਚੇਂਜ ਕਰਾਉਣਾ ਚਾਹੀਦਾ, ਕਿਸੇ ਜਾ ਕੇ ਆਪਟੀਸ਼ੀਅਨ ਨੂੰ ਦਿਖਾਣਾ ਚਾਹੀਦਾ, ਜਾਂ ਤੇ ਸਾਡੇ ਦਿਮਾਗ ਦਾ ਲੈਂਸ ਠੀਕ ਨਹੀਂ ਤੇ ਜਾਂ ਸਾਡੀ ਐਨਕ ਦਾ ਲੈਂਸ ਠੀਕ ਨਹੀਂ। ਉਹਦੇ ਜਿੱਡਾ ਵਿਜ਼ਨਰੀ ਕੋਈ ਜੰਮਿਆ ਹੀ ਨਹੀਂ। B B C, British Broadcasting Company, ਗੋਰਿਆਂ ਦੀ ਇੰਗਲੈਂਡ 'ਚ ਬੇਸਡ ਕੰਪਨੀ ਨੇ ਕੋਈ ਬਹੁਤ ਪੁਰਾਣੀ ਗੱਲ ਨਹੀਂ, ਕੁਝ ਸਾਲ ਪਹਿਲਾਂ ਸਰਵੇ ਕਰਵਾਇਆ ਸੀ ਕਿ ਸਭ ਤੋਂ ਵਧੀਆ ਰਾਜ ਜਾਂ ਰਾਜੇ ਕੌਣ ਸੀ, ਤੇ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਐਲਾਨਿਆ ਸੀ। ਜਿਹੜੀ ਮੈਂ ਕੱਲ ਗੱਲ ਕੀਤੀ ਸੀ ਨਾ, Sikh ਕੌਮ 'ਚ ਇੱਕ ਕਿਉਂਕਿ ਟਰਾਮਾ ਆ, ਸੈਲਫ ਕੰਡੈਮੀਨੇਸ਼ਨ ਬਹੁਤ ਆ, ਆਪਣੀ ਨਿੰਦਾ ਕਰਨੀ, ਆਪਣੇ ਰਾਜ ਦੀ ਇਤਿਹਾਸ ਦੀ ਨਿੰਦਾ ਕਰਨੀ, ਆਪਣੇ ਆਪ ਨੂੰ ਮਾੜਾ ਕਹੀ ਜਾਣਾ, ਇਹ ਤੋਂ ਬਾਹਰ ਨਿਕਲੀਏ। ਵਿਕਟਮਹੁੱਡ ਤੋਂ ਵੀ ਨਿਕਲੋ ਤੇ ਸੈਲਫ ਕੰਡੈਮੀਨੇਸ਼ਨ ਤੋਂ ਵੀ ਬਾਹਰ ਨਿਕਲੋ। ਤੁਸੀਂ ਕਹਿੰਦੇ ਉਹਦਾ ਵਿਜ਼ਨ ਨਹੀਂ ਸੀ। ਮੈਂ being a student of history, ਮੈਂ I'm a qualified historian, but I never say I'm a historian. I still feel I'm a student of history. ਉਸ ਤੋਂ ਸਿਆਣਾ ਬੰਦਾ ਉਸ ਦੇ ਸਮੇਂ ਕੀ, ਉਸ ਤੇ ਆਉਣ ਵਾਲੇ ਸਮੇਂ 'ਚ ਵੀ ਕੋਈ ਨਹੀਂ ਸੀ ਜੰਮਿਆ।
ਬੋਲੇ ਸੋ ਨਿਹਾਲ।
ਅੰਗਰੇਜ਼ ਜਾ ਰਿਹਾ ਵਾ ਐਂਗਲੋ ਅਫਗਾਨ ਵਾਰ ਲਈ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਅਸੀਂ ਫੌਜ Punjab ਚੋਂ ਲੈ ਕੇ ਤੇ ਅਫਗਾਨਿਸਤਾਨ ਜਾਵਾਂਗੇ। ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਮੈਂ ਨਹੀਂ ਇੱਥੋਂ ਲੰਘਣ ਦੇਣੀ। ਪੂਰੇ ਹਿੰਦੁਸਤਾਨ ਤੇ ਅੰਗਰੇਜ਼ ਕਬਜ਼ਾ ਕਰ ਚੁੱਕਿਆ, ਸਾਰੇ ਰਾਜੇ ਮਹਾਰਾਜੇ ਟੀਪੂ ਸੁਲਤਾਨ ਵਰਗਾ ਅੰਗਰੇਜ਼ ਕੋਲੋਂ ਮਾਰ ਖਾ ਚੁੱਕਿਆ। ਉਹਦੇ ਵਿੱਚ ਕੋਈ ਗੈਰਤ ਤੇ ਅਣਖ ਵਿਖਾਉਂਦਾ ਤੇ ਮਹਾਰਾਜਾ ਰਣਜੀਤ ਸਿੰਘ ਵਿਖਾਉਂਦਾ, ਕਹਿੰਦਾ ਤੇ ਤੁਹਾਡੀ ਫੌਜ ਉੱਤੋਂ ਲੰਘ ਕੇ ਜਾਏਗੀ, Punjab ਚੋਂ ਨਹੀਂ ਲੰਘਣੀ। ਫਸਟ ਐਂਗਲੋ ਅਫਗਾਨ ਵਾਰ ਦੀ ਹਿਸਟਰੀ ਪੜ੍ਹ ਕੇ ਦੇਖੋ, ਫਿਰ ਤੁਹਾਨੂੰ ਪਤਾ ਚੱਲੇ ਉਹ ਕਿੱਡਾ ਵੱਡਾ ਵਿਜ਼ਨਰੀ ਸੀ। ਉਹੀ ਹੀ ਅੰਗਰੇਜ਼ ਦੀਆਂ ਫੌਜਾਂ Punjab 'ਚ ਨਹੀਂ ਲੰਘਦੀਆਂ, ਉੱਤੋਂ ਦੀ ਹੋ ਕੇ ਲੰਘਦੀਆਂ, ਸਿੰਧ 'ਚੋਂ ਲੰਘਦੀਆਂ, ਬਲੋਚਿਸਤਾਨ 'ਚੋਂ ਲੰਘਦੀਆਂ ਤੇ ਫਿਰ ਜਾ ਕੇ ਅਫਗਾਨਿਸਤਾਨ 'ਚ ਵੜਦੀਆਂ। ਇਹ ਹੋਰ ਗੱਲ ਹੈ ਕਿ ਉਹਨਾਂ 'ਚੋਂ ਜ਼ਿੰਦਾ ਕੋਈ ਵੀ ਬਚ ਕੇ ਨਾ ਆਇਆ, ਪਰ ਉਹ ਜਿੱਥੇ ਜਿੱਥੋਂ ਲੰਘ ਕੇ ਗਏ ਉੱਥੇ ਕੀ ਹੋਇਆ? ਉੱਥੋਂ ਕਿਉਂਕਿ ਐਡੀ ਵੱਡੀ ਫੌਜ ਅੰਗਰੇਜ਼ ਲੈ ਕੇ ਜਾ ਰਿਹਾ, ਉਹਨਾਂ ਇਲਾਕਿਆਂ 'ਚ ਭੁੱਖਮਰੀ ਆਈ, ਉਹਨਾਂ ਇਲਾਕਿਆਂ 'ਚ ਔਰਤਾਂ ਰੇਪ ਹੋਈਆਂ, ਉਹਨਾਂ ਇਲਾਕਿਆਂ ਦੇ ਲੋਕਾਂ ਨੇ ਜਿਹਨੂੰ ਰੈਜ਼ਿਸਟ ਕੀਤਾ ਤੇ ਅੰਗਰੇਜ਼ ਨੇ ਉਹ ਇਲਾਕੇ ਅਨੈਕਸ ਕਰ ਲਏ। ਉਹ ਵਿਜ਼ਨਰੀ ਸੀ ਜਿਹਨੇ ਅੰਗਰੇਜ਼ ਦੀ ਫੌਜ ਨੂੰ ਆਪਣੇ ਜਿਉਂਦਿਆਂ ਉੱਥੋਂ ਪੈਰ ਨਹੀਂ ਰੱਖਣ ਦਿੱਤਾ।
ਫਿਰ ਉਹਨਾਂ ਦੇ ਜਿਹੜੇ ਡਿਪਲੋਮੈਟਿਕ ਇੰਟਰੈਕਸ਼ਨਸ ਹੈਗੇ ਅਫਗਾਨਾਂ ਦੇ ਨਾਲ, ਕਿ ਜਦੋਂ ਅਫਗਾਨ ਆ ਕੇ ਉੱਥੇ ਵਸਣਾ ਚਾਹੁੰਦੇ, ਮਹਾਰਾਜਾ ਰਣਜੀਤ ਸਿੰਘ ਇਹ ਨਹੀਂ ਕਹਿੰਦਾ ਵੀ ਤੁਸੀਂ ਕਦੇ ਲੁੱਟ ਕੇ ਗਏ ਸੀਗੇ, ਉਹਨਾਂ ਨਾਲ ਗੱਲ ਕਰਦਾ ਵਾ। Punjab ਦੇ ਡਾਊਨਫਾਲ ਦਾ, ਕਿਉਂਕਿ ਮੈਂ ਜੇ ਲੈਕਚਰ ਦੇਣ ਲੱਗ ਪਿਆ ਤੇ ਫਿਰ ਤੁਹਾਡਾ ਰੋਟੀ ਟੁੱਕਰ ਵਿੱਚ ਹੀ ਰਹਿ ਜਾਣਾ। ਮੈਂ being a very humble student of history ਇਹ ਸਮਝਣਾ ਮਹਾਰਾਜਾ ਰਣਜੀਤ ਸਿੰਘ ਦੀਆਂ ਬੇਸ਼ੁਮਾਰ ਅਚੀਵਮੈਂਟ ਸੀਗੀਆਂ, ਅਨਫੋਰਚੂਨੇਟਲੀ ਇੰਸਟੀਟਿਊਸ਼ਨਲਾਈਜ਼ ਕਰਨ ਦਾ ਮੌਕਾ ਨਹੀਂ ਮਿਲਿਆ। ਤੇ ਦੂਜਾ ਫੈਕਟਰ ਜਿਹੜਾ ਅਸੀਂ ਭੁੱਲ ਜਾਂਦੇ ਹਾਂ, ਜਿੱਥੇ I don't have a romantic view of history, I have a very realistic one. ਮੈਂ ਆਲੇ ਦੁਆਲੇ ਵੀ ਦੇਖਣਾ ਵੀ ਉਸ ਵੇਲੇ ਹੋਰ ਦੁਨੀਆ 'ਚ ਕੀ ਹੋ ਰਿਹਾ ਸੀ। ਅੰਗਰੇਜ਼ ਨੇ Punjab ਨੂੰ ਅਨੈਕਸ ਕਰਨ ਦਾ ਫੈਸਲਾ ਇਸ ਵਾਸਤੇ, ਇੱਕ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਸਟੇਬਲ ਸੀ, ਸਭ ਕੁਝ ਠੀਕ ਔਰ ਵਧੀਆ ਚੱਲਿਆ, ਪਰ ਉਸ ਤੋਂ ਵੱਡਾ ਕਾਰਨ ਸੀਗਾ ਉਹਨਾਂ ਦੀ ਨਾਰਥ ਵੈਸਟ ਫਰੰਟੀਅਰ ਪਾਲਿਸੀ। ਉਧਰ ਰਸ਼ੀਆ ਬੈਠਾ, ਅੰਗਰੇਜ਼ ਨੂੰ ਇੱਕ ਬਫਰ ਸਟੇਟ ਚਾਹੀਦੀ ਸੀ। ਅੰਗਰੇਜ਼ ਚਾਹੁੰਦਾ ਸੀ ਕਿ ਜੇ ਉਦੋਂ ਰਸ਼ੀਆ ਆਏ, ਕਿਉਂਕਿ ਰਸ਼ੀਅਨ ਐਮਪਾਇਰ ਤੇ ਬ੍ਰਿਟਿਸ਼ ਐਮਪਾਇਰ ਦਾ ਥਰੂ ਆਊਟ ਦਾ ਹਿਸਟਰੀ ਬਹੁਤ ਕਲੈਸ਼ ਰਿਹਾ। ਅੰਗਰੇਜ਼ ਨੇ ਦੋ ਚੀਜ਼ਾਂ ਕੀਤੀਆਂ, ਇੱਕ ਤੇ Punjab ਦੀ ਸਟੇਟ ਨੂੰ ਸਟੇਬਲ ਰਹਿਣ ਦਿਓ, ਕਿਉਂਕਿ ਜੇ ਕੱਲ੍ਹ ਨੂੰ, ਔਰ Sikh ਇੱਕ ਮਾਰਸ਼ਲ ਰੇਸ ਨੇ, ਜੇ ਕੱਲ੍ਹ ਨੂੰ ਰਸ਼ੀਆ ਆਉਂਦਾ ਅਫਗਾਨਿਸਤਾਨ ਵਾਲੇ ਪਾਸਿਓਂ ਤੇ ਉਹ ਬ੍ਰਿਟਿਸ਼ ਐਮਪਾਇਰ ਤੱਕ ਨਾ ਪਹੁੰਚ ਸਕੇ, ਵਿੱਚ ਬਫਰ ਸਟੇਟ ਹੋਵੇ। ਇਦਾਂ ਦੀ ਹੀ ਗੱਲ ਉਹਨਾਂ ਨੇ ਚੀਨ ਵਾਲੇ ਨਾਲ ਵੀ ਕੀਤੀ ਸੀ। ਇਹ ਜਿਹੜਾ ਹੁਣ ਬਾਰਡਰ ਤੇ ਰੌਲਾ ਚੱਲਦਾ ਨਾ ਚਾਈਨਾ ਤੇ ਇੰਡੀਆ ਦਾ, ਇਸ ਰੀਜਨ ਦਾ, ਉਸ ਵੇਲੇ ਉਹਨਾਂ ਨੇ ਗੋਰਿਆਂ ਨੇ ਉਹਨਾਂ ਨੂੰ ਵੀ ਕਿਹਾ ਵੀ ਇਹ ਬਾਰਡਰ ਪਰਮਾਨੈਂਟ ਕਰ ਲਓ, ਪਰ ਜਿਹੜੀ ਚਿੰਗ ਐਮਪਾਇਰ ਸੀ ਉਹਨਾਂ ਕਿਹਾ ਅਸਾਂ ਨਹੀਂ ਕਰਨਾ, ਕੱਲ੍ਹ ਨੂੰ ਜੇ ਰਸ਼ੀਆ ਆ ਗਿਆ ਅਸੀਂ ਕਦ ਤੋਂ ਲੜਦੇ ਫਿਰੀਏ, ਤੁਹਾਡੀ ਮੁਸੀਬਤ ਤੁਹਾਡੇ ਗਲ ਹੀ ਪਵੇ। ਪਰ ਜਿਸ ਲਈ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਗਏ, ਉਸ ਵਕਤ ਇੰਟਰਨੈਸ਼ਨਲ ਹਾਲਾਤ ਬਦਲ ਚੁੱਕੇ ਸੀ। ਰਸ਼ੀਆ ਬ੍ਰਿਟਨ ਦੇ ਤਾਲੁਕਾਤ ਚੰਗੇ ਹੋ ਚੁੱਕੇ ਸੀ, ਉਹਨਾਂ ਨੂੰ ਬਫਰ ਸਟੇਟ ਦੀ ਲੋੜ ਨਹੀਂ ਸੀ। ਤੇ ਕੁਛ ਨਿਖੇਧੀ ਕਰਨ ਵਾਲੇ ਤੇ ਕਰ ਗਏ, ਹੁਣ ਮੈਂ ਉਹ ਰਿਪੀਟ ਨਹੀਂ ਕਰਨਾ ਚਾਹੁੰਦਾ। ਕੁਛ ਸਾਡੇ ਆਪਣੀ ਭਰਾ ਮਾਰੂ ਜੰਗ, internal strife, ultimately state of Punjab was annexed. ਇੱਕ ਹੋਰ ਵੀ ਰੋਮਾਂਟਿਕ ਵਿਊ ਬਦਲ ਲਵੋ ਆਪਣਾ। ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਵੱਖਰਾ ਰੱਖਣਾ ਤੇ ਉਹਦੀ ਸੰਤਾਨ ਨੂੰ ਵੱਖਰਾ ਰੱਖਣਾ। ਆ ਕਹਿੰਦੇ ਆ ਨਾ ਜੀ, ਉਹ ਬਾਲ ਰਾਜੇ ਨੂੰ ਚੁੱਕ ਕੇ ਲੈ ਗਏ ਜੀ, ਉਹ ਗੋਰਿਆਂ ਨੇ ਧਰਮ ਪਰਿਵਰਤਨ ਕਰ ਦਿੱਤਾ ਜੀ। ਜਿੰਨਾ ਜਿਹੜੇ ਆਪਣੇ ਧਰਮ ਤੇ ਖਲੋਤੇ ਹੁੰਦੇ ਨੇ, ਉਹਨਾਂ ਦਾ ਪਰਿਵਰਤਨ ਕਰਨਾ ਐਡਾ ਸੌਖਾ ਨਹੀਂ ਹੁੰਦਾ। ਹਿੰਦੁਸਤਾਨ 'ਚ ਇੱਕ ਹੋਰ ਰਾਜਾ ਵੀ ਸੀ ਜਿਹਦਾ ਨਾਂ ਸੀ ਟੀਪੂ ਸੁਲਤਾਨ। ਉਹਨੇ ਅੰਗਰੇਜ਼ਾਂ ਦੇ ਖਿਲਾਫ ਚਾਰ ਜੰਗਾਂ ਲੜੀਆਂ ਸੀ। ਮੈਸੂਰ ਦੀ ਤੀਜੀ ਲੜਾਈ ਦੇ ਬਾਅਦ ਜਿਹੜੀ ਉਹਦੇ ਸੰਧੀ ਹੋਈ ਸੀ, ਉਹਦੇ 'ਚ ਇਹ ਸੀ ਵੀ ਤੇਰੇ ਦੋ ਪੁੱਤਰ ਅਸੀਂ ਲੈ ਕੇ ਬੰਬਈ ਪ੍ਰੈਜ਼ੀਡੈਂਸੀ ਜਾਵਾਂਗੇ, ਦਸ ਸਾਲ ਉੱਥੇ ਸਾਡੇ ਕੋਲ ਰਹਿਣਗੇ। ਉਹਨੇ ਕਿਹਾ ਮੇਰੇ ਵੱਡੇ ਮੁੰਡੇ ਲੈ ਜਾਓ। ਉਹਨਾਂ ਕਿਹਾ ਵੱਡੇ ਨਹੀਂ ਲੈਣੇ, ਜਿਹੜੇ ਸਭ ਤੋਂ ਛੋਟੇ ਆ ਨਾ ਤੇਰੇ ਦੋਵੇਂ ਪੁੱਤ, ਉਹ ਲੈ ਕੇ ਜਾਵਾਂਗੇ। ਪੋਰਟਰੇਟ ਹਜੇ ਵੀ ਬ੍ਰਿਟਿਸ਼ ਮਿਊਜ਼ੀਅਮ 'ਚ ਲੱਗਾ ਵੀ ਕਿੱਦਾਂ ਉਹਦੇ ਦੋ ਨਿੱਕੇ ਨਿੱਕੇ ਨਿਆਣੇ ਅੰਗਰੇਜ਼ ਲੈ ਕੇ ਜਾ ਰਹੇ, ਉਹਦਾ ਬਹੁਤ ਜਾਈਗੈਂਟਿਕ ਪੋਰਟਰੇਟ ਆ। ਦਸ ਸਾਲ ਗੋਰਿਆਂ ਨੇ ਉਹਦੇ ਮੁੰਡੇ ਆਪਣੇ ਕੋਲ ਰੱਖੇ ਵੀ ਇਹ ਸਾਡਾ ਕਲਚਰ ਅਡਾਪਟ ਕਰ ਲੈਣ, ਇਹ ਧਰਮ ਪਰਿਵਰਤਨ ਕਰ ਲੈਣ।
ਪਰ ਕਿਉਂਕਿ ਉਹਨਾਂ ਨੂੰ ਬਹੁਤ ਨਿੱਕਿਆਂ ਹੁੰਦਿਆਂ ਮਾਪਿਆਂ ਨੇ ਸਿੱਖਿਆ ਦਿੱਤੀ ਸੀ, ਉਹ ਆਪਣੇ ਧਰਮ ਤੇ ਕਾਇਮ ਰਹੇ, ਉਹਨਾਂ ਧਰਮ ਪਰਿਵਰਤਨ ਨਹੀਂ ਕੀਤਾ। ਸੋ ਜਿਹੜੀਆਂ ਸਾਡੀਆਂ ਆਪਣੀਆਂ ਨਾਕਾਮੀਆਂ ਵਾ, ਉਹਨੂੰ ਵੀ ਵਿਚਾਰੀਏ, ਪਰ ਮਹਾਰਾਜਾ ਰਣਜੀਤ ਸਿੰਘ ਵਰਗਾ Punjab ਦੀ ਧਰਤੀ ਨੇ ਪੁੱਤ ਨਹੀਂ ਜੰਮਿਆ ਹੁਣ ਤੱਕ। Punjab ਦੀ ਧਰਤੀ ਤੇ ਲੋਕ ਕਈ ਕਹੀ ਜਾਂਦੇ ਆ ਕਿ, ਸੌਰੀ, ਟਾਈਮ ਲੰਮਾ ਹੁੰਦਾ ਜਾ ਰਿਹਾ, Punjab ਦੇ ਉੱਤੇ ਕਈ ਕਹਿੰਦੇ ਆ ਜੀ ਰਾਜਾ ਪੋਰੂ। ਅੱਜ ਕੱਲ੍ਹ ਕਈ ਸਿਆਣੇ Sikh ਇੱਧਰੋਂ ਉੱਧਰੋਂ ਕਹਿੰਦੇ ਜੀ ਸਾਡਾ ਉਹ ਹੀਰੋ। ਤੁਹਾਡਾ ਉਹ ਹੀਰੋ ਜਿਹਨੂੰ ਤੁਸੀਂ ਹੀਰੋ ਬਣਾਈ ਫਿਰਦੇ ਨਾ, ਰਾਜਾ ਪੋਰਸ ਨੂੰ ਤੁਸੀਂ ਰੈਜ਼ਿਸਟੈਂਸ ਦਾ ਸਿੰਬਲ ਬਣਾਇਆ ਹੋਇਆ, ਉਹ ਰਾਜਾ ਪੋਰਸ ਬਾਅਦ ਚ ਅਲੈਗਜ਼ੈਂਡਰ ਦੇ ਨਾਲ ਮਿਲ ਕੇ ਦੂਜਿਆਂ ਪੰਜਾਬੀਆਂ ਦਾ ਕਤਲੇਆਮ ਕਰਦਾ ਰਿਹਾ। ਆਪੀ ਹਾਰਨ ਦੇ ਬਾਅਦ ਉਹ ਰਲ ਗਿਆ ਤੇ ਜਾ ਕੇ ਮਲੋਹਾ ਟ੍ਰਾਈਬ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਡਾਕਟਰ ਇਕਤਦਾਰ ਚੀਮਾ ਅਮਰੀਕਾ ਦੇ ਅੰਦਰ ਰਹਿ ਰਿਹਾ, ਅਮਰੀਕਾ ਦੇ ਅੰਦਰ ਸਪੀਚ ਦੇ ਰਿਹਾ ਤੇ ਲੋਕਾਂ ਨੂੰ ਦੱਸ ਰਿਹਾ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਬਾਰੇ। ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਉਹਨਾਂ ਦਾ ਦੌਰੇ ਹਕੂਮਤ ਸੀ, Punjab ਦਾ ਸਭ ਤੋਂ ਵੱਡਾ ਯੋਧਾ ਜਿਹਨੇ ਹਕੂਮਤ ਕੀਤੀ। ਮੁਗਲਾਂ ਨੇ ਵੀ ਹਕੂਮਤ ਕੀਤੀ, ਹੋਰ ਅੰਗਰੇਜ਼ਾਂ ਨੇ ਵੀ ਹਕੂਮਤ ਕੀਤੀ, ਲੇਕਿਨ ਜਿਹੜੀ ਹਕੂਮਤ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ, ਜਿਹੜੀ ਹਕੂਮਤ ਉਸ ਦੌਰ ਦੇ ਅੰਦਰ ਹੋਈ ਜਾਂ ਜਿਹੜੇ ਕਾਨੂੰਨ ਬਣਾਏ ਗਏ, ਲੋਕ ਅੱਜ ਵੀ ਉਹਨਾਂ ਦੀ ਮਿਸਾਲ ਦਿੰਦੇ ਨੇ। ਅਮਰੀਕਾ ਦੇ ਅੰਦਰ ਜਦੋਂ ਇੱਕ VOTING ਹੋਈ ਕਿ ਪਤਾ ਚੱਲਿਆ ਜਾਏ, ਸਰਵੇ ਹੋਇਆ ਕਿ ਸਭ ਤੋਂ ਵਧੀਆ ਜਿਹੜਾ ਯੋਧਾ ਜਾਂ ਸਭ ਤੋਂ ਵਧੀਆ ਜਿਹੜੀ ਦੌਰੇ ਹਕੂਮਤ ਸੀ, ਉਹ ਕਿਹਨੇ ਕੀਤੀ, ਤਾਂ ਤੁਸੀਂ ਜਵਾਬ ਸੁਣੋਗੇ ਤੇ ਹੈਰਾਨ ਰਹਿ ਜਾਓਗੇ। ਉਹ ਜਿਹੜਾ ਸੀ, ਜਿਹੜੀ ਹਕੂਮਤ ਹੋਈ ਸਭ ਤੋਂ ਤਗੜੀ ਤੇ ਸਭ ਤੋਂ ਯੋਧਾ ਜਿਨ੍ਹਾਂ ਨੂੰ ਮੰਨਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਨੂੰ। ਤੁਸੀਂ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਲੋਕ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ ਨੇ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ Khalistan ਨੂੰ, ਖਾਲਸੇ ਰਾਜ ਨੂੰ, ਸਿੱਖਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਯੋਧੇ ਦੀ ਬਹੁਤ ਜ਼ਰੂਰਤ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।